ਸਰ, ਕੀ ਨਾਮ ਹੈ?
ਮੇਰਾ ਨਾਮ ਰਾਜਨ ਮਲਹੋਤਰਾ ਜੀ।
ਅੱਜ ਜਿਹੜਾ ਕਿ ਤੁਸੀਂ ਲੰਗਰ ਲਗਾਇਆ ਗਿਆ ਵਾ, ਕੀ ਨਾਮ?
ਮੇਰੇ ਪਿਤਾ ਜੀ ਦੀ ਪਿਛਲੇ ਸਾਲ ਮਾਰਚ 'ਚ ਡੈਥ ਹੋ ਗਈ ਸੀ ਤੇ ਉਹਨਾਂ ਦੀ ਯਾਦ ਵਿੱਚ ਹੀ ਅੱਜ ਆਪਾਂ ਪਾਣੀ ਦੀ ਸੇਵਾ ਸ਼ੁਰੂ ਕੀਤੀ ਹੈ, ਜਿਹੜੀ ਕਿ ਚੌਵੀ ਘੰਟੇ ਚੱਲਦੀ ਰਹੇਗੀ। ਠੰਡਾ ਪਾਣੀ, ਫਿਲਟਰ ਵਾਲਾ ਪਾਣੀ, ਤੇ ਉਹਦੀ ਸ਼ੁਰੂਆਤ ਕਰਕੇ ਹੀ ਅਸੀਂ ਅੱਜ ਨਾਲ ਲੰਗਰ ਦੀ ਸੇਵਾ ਕਰ ਰਹੇ ਹਾਂ।
ਸਰ, ਜਿੱਦਾਂ ਕਿ ਲੰਗਰ ਲਗਾਇਆ ਗਿਆ, ਹੁਣ ਇਹ ਹਰ ਸਾਲ ਹੀ ਲਗਾਇਆ ਜਾਏਗਾ ਜਾਂ ਅੱਜ ਅੱਜ ਪਹਿਲੀ ਵਾਰੀ ਲਗਾਇਆ ਜਾਂ ਅੱਜ ਯਾਨੀ ਕਿ ਤੁਸੀਂ
ਹਾਂਜੀ, ਨਹੀਂ, ਹਰ ਸਾਲ ਇਸੇ ਦਿਹਾੜੇ ਨੂੰ ਲਾਇਆ ਜਾਏਗਾ।
ਇਹ ਹਰ ਜਗ੍ਹਾ ਲਗਾਇਆ ਜਾਏਗਾ?
ਹਾਂਜੀ ਹਾਂ।
ਯਾਨੀ ਕਿ ਅੱਜ ਫਾਦਰ ਸਾਹਿਬ ਜੀ ਦੀ ਯਾਦ 'ਚ ਲੰਗਰ ਲਗਾ ਰਹੇ ਹੋ, ਅੱਜ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਇਹੀ ਮੈਸੇਜ ਦੇਣਾ ਹੈ ਕਿ ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਅਤੇ ਆਪਣੇ ਮਾਤਾ ਪਿਤਾ ਦੀ ਮੇਨ ਤਾਂ ਸੇਵਾ ਕਰਨੀ ਚਾਹੀਦੀ ਜੀਂਦੇ ਜੀ, ਜਿਹੜੀ ਕਿ ਮਾਂ ਪਿਓ ਨੂੰ ਆਪਣੇ ਉਸ ਤੋਂ ਉੱਪਰ ਕੋਈ ਨਹੀਂ ਹੈਗਾ ਦੁਨੀਆ ਦੇ ਵਿੱਚ, ਅਤੇ ਆਪਾਂ ਨੂੰ ਮਾ ਆਪਣੇ ਮਾਂ ਪਿਓ ਨੂੰ ਖੁਸ਼ ਰੱਖਣਾ ਚਾਹੀਦਾ ਹਰ ਟਾਈਮ। ਹਾਂਜੀ, ਅਤੇ ਉਹਨਾਂ ਦਾ ਨਾਮ ਰੋਸ਼ਨ ਕਰਨਾ ਚਾਹੀਦਾ।
ਦੋ ਮਿੰਟ, ਦੋ ਮਿੰਟ ਸਰ, ਹਾਂਜੀ। ਸਰ, ਕੀ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਬਾਂਗਾ। ਅੱਜ ਬੜੇ ਹੀ ਨਿੱਘੇ ਤੇ ਸੁਭਾਅ ਵਾਲੇ ਮਲਹੋਤਰਾ ਪਰਿਵਾਰ ਨੇ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਇੱਕ ਵਾਟਰ ਕੂਲਰ ਲਗਾਇਆ, ਜਿਹੜਾ ਚੌਵੀ ਘੰਟੇ ਹੀ ਠੰਡਾ ਅਤੇ ਫਿਲਟਰ ਵਾਲਾ ਪਾਣੀ ਆਉਂਦੀਆਂ ਜਾਂਦੀਆਂ ਸੰਗਤਾਂ ਵਾਸਤੇ ਹੈ ਅਤੇ ਬੜੀ ਸ਼ਹੀਦੀ ਦੇ ਦਿਹਾੜੇ ਚੱਲ ਰਹੇ ਨੇ, ਉਹਨਾਂ ਦੀ ਯਾਦ ਦੇ ਵਿੱਚ ਲੰਗਰ ਤੇ ਇਹਨਾਂ ਨੇ ਆਪਣੇ ਫਾਦਰ ਸਾਹਿਬ ਦੀ ਯਾਦ ਦੇ ਵਿੱਚ ਇਹ ਵਾਟਰ ਕੂਲਰ ਜੋ ਲਗਾਇਆ ਗਿਆ ਹੈ ਅਤੇ ਹੋਰ ਵੀ ਇਹ ਗਰੀਬਾਂ ਦੀ ਸੇਵਾ ਕਰਦੇ ਰਹਿੰਦੇ ਹਨ ਤੇ ਮਹਾਰਾਜ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ੇ, ਜਿਹੜੇ ਗਰੀਬਾਂ ਦੇ ਕੰਮ ਆਉਂਦੇ ਰਹਿਣ, ਸਮਾਜ ਦੀ ਸੇਵਾ 'ਚ ਇਹਨਾਂ ਦਾ ਮਨ ਜੁੜਿਆ ਰਹੇ।
ਬੰਗਾ ਸਾਹਿਬ, ਜਿੱਦਾਂ ਕਿ ਬਹੁਤ ਸਾਰੇ ਲੰਗਰ ਹੋਰ ਵੀ ਤਕਰੀਬਨ ਲੱਗਦੇ ਨੇ, ਆਪਾਂ ਦੇਖਦੇ ਹਾਂ ਜਦੋਂ ਸ਼ਹੀਦੀ ਦਿਹਾੜੇ ਹੁੰਦੇ ਨੇ, ਬਹੁਤ ਸਾਰੇ ਗੁਰੂਆਂ ਦੇ, ਭਗਵਾਨ ਦੇ ਦਿਨ ਵੀ ਆਉਂਦੇ ਨੇ, ਉਹਦੇ ਵੀ ਲੰਗਰ ਲਗਾਏ ਜਾਂਦੇ ਨੇ।
ਹਾਂਜੀ। ਹਾਂਜੀ। ਜੀ।
ਤੁਸੀਂ ਬਹੁਤ ਸਾਰੇ ਲੰਗਰਾਂ 'ਤੇ ਜਾਂਦੇ ਵੀ ਹੋ, ਬਹੁਤ ਸਾਰੇ ਲੰਗਰ ਕੰਟੈਕਟ ਵੀ ਕਰਦੇ ਹੋ, ਉਹ ਉਸ ਟਾਈਮ ਉਹ ਅੱਜ ਜਿਹੜਾ ਲੰਗਰ ਲਗਾਇਆ, ਇਹਦੀ ਮਹਿਮ ਕੀ ਹੈ?
ਜੀ। ਇਹਦੀ ਮਹਿਮਾ ਇੱਕ ਤੇ ਇਹਨਾਂ ਨੇ ਅੱਜ ਵਾਟਰ ਕੂਲਰ ਲਗਵਾਇਆ ਸੀ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਤੇ ਇਹਨਾਂ ਨੇ ਬੜੀ ਖੁਸ਼ੀ ਹੋਈ। ਦੂਜਾ ਇਹ ਕਹਿੰਦੇ ਵੀ ਉਹ ਸ਼ਹੀਦੀ ਗੁਰਪੁਰਬ ਆ ਰਿਹਾ ਬੜਾ ਤਕੜਾ ਤੇ ਉਹਦੀ ਯਾਦ ਵਿੱਚ ਲੰਗਰ ਹਰ ਆਦਮੀ ਨੇ ਕੋਈ ਨਾ ਕੋਈ ਲਗਾਉਣਾ ਹੁੰਦਾ ਹੈ ਤੇ ਇਹਨਾਂ ਨੇ ਅੱਜ ਕੜ੍ਹੀ ਚਾਵਲ ਦਾ ਉਚੇਚੇ ਤੌਰ 'ਤੇ ਲੰਗਰ ਬਣਵਾਇਆ ਤੇ ਜੋ ਕਿ ਸ਼ਹੀਦੀ ਨੂੰ ਵੀ ਹੋਏਗਾ ਤੇ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਵੀ ਹੋਏਗਾ।
ਕੀ
ਵਿਕਾਸ ਮਲਹੋਤਰਾ ਜੀ।
ਲੋਕਾਂ ਦੀ ਜਿਹੜਾ ਕਿ ਲੰਗਰ ਲਗਾਇਆ
ਇਹ ਮੇਰੇ ਫਾਦਰ ਸਾਹਿਬ ਦੀ ਯਾਦ 'ਚ ਲਗਾਇਆ ਜੀ।
ਕੀ ਨਾਮ ਸੀ?
ਉਹਨਾਂ ਦਾ ਸ਼੍ਰੀ ਰਾਮ ਲਾਲ ਮਲਹੋਤਰਾ।
ਹਾਂ, ਜਿਹੜੀ ਇਹ ਪਹਿਲੀ ਵਾਰੀ ਬਾਹਰੋਂ ਚੱਲਣ।
ਫਸਟ ਟਾਈਮ, ਪਿਛਲੇ ਸਾਲ ਉਹਨਾਂ ਦੀ ਡੈਥ ਹੋ ਗਈ ਸੀਗੀ। ਉਹਨਾਂ ਦੀ ਯਾਦ 'ਚ ਹੀ ਲੰਗਰ ਲਗਾਇਆ ਅਤੇ ਆ ਫਰਿੱਜ ਦਾ ਆਪਣਾ ਸੇਵਾ ਕੀਤੀ ਹੈ, ਠੰਡੇ ਪਾਣੀ ਦੇ ਫਰਿੱਜ ਦੀ। ਇਹ ਜਗ੍ਹਾ ਉਹਨਾਂ ਦੀ ਹੀ ਸੀਗੀ, ਮਤਲਬ ਸੰਨ ਅੱਸੀ ਬਿਆਸੀ ਦੇ ਵਿੱਚ ਉਹਨਾਂ ਨੇ ਇੱਥੋਂ ਹੀ ਕੰਮ ਸ਼ੁਰੂ ਕੀਤਾ ਸੀਗਾ, ਪਰ ਕਿਸੇ ਕਾਰਨ ਕਰਕੇ ਦੋ ਹਜ਼ਾਰ ਦਸ 'ਚ ਜਗ੍ਹਾ ਵੇਚਣੀ ਪੈ ਗਈ ਸੀਗੀ। ਇਹ ਜਗ੍ਹਾ ਅੱਜ ਆਪਾਂ ਵਾਪਸ ਲੈ ਕੇ ਅਤੇ ਉਹਨਾਂ ਦੇ ਨਾਮ 'ਤੇ ਇੱਥੇ ਆਪਾਂ ਪਾਣੀ ਦੀ ਸੇਵਾ ਦਾ ਫਰਿੱਜ ਲਗਾਇਆ, ਠੰਡੇ ਪਾਣੀ ਦਾ।
ਮਤਲਬ ਫਾਦਰ ਸਾਹਿਬ ਦੇ ਹੁੰਦੇ ਕਿਹੜੇ ਕਿਹੜੇ ਜਾਣੀ ਦਾ ਪ੍ਰੋਜੈਕਟ ਸ਼ੁਰੂ ਕੀਤੇ ਗਏ ਤੁਹਾਡੇ?
ਉਹਨਾਂ ਨੇ ਜੀ ਮੱਠੀਆਂ ਦਾ ਕੰਮ ਇੱਥੋਂ ਸ਼ੁਰੂ ਕੀਤਾ ਸੀਗਾ ਇਸੇ ਜਗ੍ਹਾ ਤੋਂ, ਅਤੇ ਉਸ ਤੋਂ ਬਾਅਦ ਫਿਰ ਰੱਬ ਨੇ ਭਾਗ ਲਾਏ ਜੀ। ਹੁਣ ਆਪਣੇ ਕੋਲ ਰਸ ਦਾ ਯੂਨਿਟ ਹੈ, ਨਮਕੀਨ ਯੂਨਿਟ ਹੈ, ਤਿੰਨ ਚਾਰ ਆਈਟਮਾਂ ਹੋਰ ਆਪਾਂ ਤਿਆਰ ਕਰਦੇ ਹਾਂ।
ਜਿਹੜਾ ਅੱਜ ਲੰਗਰ ਲਗਾਇਆ ਗਿਆ, ਕਿਸ ਕਿਸ ਚੀਜ਼ ਦਾ ਲਗਾਇਆ ਗਿਆ?
ਕੜ੍ਹੀ ਚਾਵਲ ਦਾ ਜੀ।
ਕੜੀ ਚਾਵਲ।
ਹਾਂਜੀ।
ਅੱਜ ਯਾਨੀ ਕੀ ਸੰਗਤ ਨੂੰ ਕੀ ਮੈਸੇਜ ਜਾਂ ਸ਼ਹੀਦੀ ਦਿਹਾੜੇ ਵੀ ਆ ਰਹੇ ਨੇ ਗੁਰੂ ਅਰਜਨ ਦੇਵ ਜੀ ਦਾ।
ਹਾਂਜੀ, ਬਸ ਗਰਮੀ ਜਿਵੇਂ ਬਹੁਤ ਅੱਤ ਦੀ ਪੈ ਰਹੀ ਜੀ, ਲੰਗਰ ਸੇਵਾ ਪਾਣੀ ਇਹ ਚੱਲਦਾ ਰਹਿਣਾ ਚਾਹੀਦਾ ਵੈ। ਜਲ ਦੀ ਸੇਵਾ ਸਾਰਿਆਂ ਨਾਲੋਂ ਉੱਚੀ ਸੇਵਾ ਵੈ ਅਤੇ ਪਾਣੀ ਹਰ ਜਗ੍ਹਾ ਹੋਣਾ ਚਾਹੀਦਾ ਵੈ ਅਤੇ ਬਾਕੀ ਮਿਲ ਜੁਲ ਕੇ ਰਹਿਣੇ ਰਹਿਣਾ ਚਾਹੀਦਾ ਸਾਰਿਆਂ ਨੂੰ। ਇਹੀ ਮੈਸੇਜ।
ਜਿਵੇਂ ਤੁਸੀਂ ਵਾਟਰ ਕੂਲਰ ਲਗਾਇਆ, ਇਹ ਚੌਵੀ ਘੰਟੇ ਖੁੱਲ੍ਹਾ ਰਹੇਗਾ?
ਹਾਂਜੀ ਜੀ, ਚੌਵੀ ਘੰਟੇ ਮਿਲੇਗਾ ਜੀ ਠੰਡਾ ਪਾਣੀ।
ਤੇ ਕੀ ਇਹ
ਮਾਰਕੀਟ ਮਾਰਕੀਟ ਵਾਲਿਆਂ ਵਾਸਤੇ, ਆਉਂਦੇ ਜਾਂਦੀ ਪਬਲਿਕ ਵਾਸਤੇ, ਕੋਈ ਵੀ ਇਹਨੂੰ ਯੂਜ਼ ਕਰ ਸਕਦਾ।
ਤੇ ਕੀ ਫਿਲਟਰ ਪਾਣੀ ਹੈ ਜਾਂ?
ਹਾਂਜੀ, ਫਿਲਟਰ ਫਿਲਟਰ ਆਰ ਓ ਨਾਲ ਲੱਗਿਆ ਜੀ। ਹਾਂਜੀ।